ਬਠਿੰਡਾ ਦੇ ਵਾਰਡ ਨੰਬਰ 48 ਦੀ ਹੋਈ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਦਮਜੀਤ ਮਹਿਤਾ ਦੀ ਹੋਈ ਜਿੱਤ ਦੇ ਬਾਅਦ ਅੱਜ ਵਿਧਾਇਕ ਨੇ ਆਪਣੀ ਚੁੱਪੀ ਤੋੜੀ ਕਿਹਾ ਸ਼ਰੀਆਮ ਇੱਥੇ ਵਰਤੇ ਗਿਆ ਨਸ਼ਾ ਤੇ ਵੰਡਿਆ ਗਿਆ ਪੈਸਾ ਐਤਵਾਰ ਨੂੰ 1 ਵਜੇ ਦੇ ਲਗਭਗ ਬਠਿੰਡਾ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਵੱਲੋਂ ਬੋਲਦਿਆਂ ਕਿਹਾ ਕਿ ਜੋ ਇੱਥੇ ਆਪਣਾ ਵਾਰਡ ਨੰਬਰ 48 ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੱਲੋਂ ਚੋਣ ਜਿੱਤੀ ਗਈ ਹੈ ਉਸ ਦੇ ਵਿੱਚ ਸ਼ਰਿਆਮ ਪੈਸੇ ਦੀ ਵੰਡ ਕੀਤੀ ਗਈ ਹੈ ਤੇ ਨਸ਼ੇ ਦੀ ਵਰਤੋਂ ਕੀਤੀ ਗਈ ਹੈ ਉਹਨਾਂ ਉਹਦੇ ਨਾਮ ਨਾਲ ਜ਼ਿਲ੍ਹਾ ਪ੍ਰਸ਼ਾਸਨ ਦਾ ਵੀ ਉਹਨਾਂ ਵੱਲੋਂ ਧੰਨਵਾਦ ਕੀਤਾ ਗਿਆ ਕਿਉਂਕਿ ਉਹਨਾਂ ਵੱਲੋਂ ਜੋ ਚੋਣ ਕਰਵਾਈ ਗਈ ਹੈ ਉਹ ਵਧੀਆ ਢੰਗ ਨਾਲ ਕਰਵਾਈ ਗਈ ਹੈ ਇਲੈਕਸ਼ਨ ਹੋਇਆ ਜੀ ਬੜੀ ਵਧੀਆ ਹੋਇਆ ਮੇਰੀ ਮਾਨਸਿਕ ਤਸੱਲੀ ਹੈ ਕਿਉਂਕਿ ਜੋ ਪ੍ਰਸ਼ਾਸਨ ਨੇ ਆਪਣਾ ਰੋਲ ਅਦਾ ਕੀਤਾ ਲਾਅ ਐਂਡ ਆਰਡਰ ਤੇ ਔਰ ਪ੍ਰਬੰਧਨਾਂ ਤੇ ਉਹ ਬਹੁਤ ਸ਼ਾਨਦਾਰ ਸੀ ਉਸ ਦੇ ਸਰਵ ਪ੍ਰਸ਼ਾਸਨ ਡਿਪਟੀ ਕਮਿਸ਼ਨਰ ਹੰਡਾ ਤੇ ਉਹਨਾਂ ਦੇ ਸਾਰੇ ਜਿਹੜਾ ਵੀ ਆਰ.ਓ.ਸੀ. ਔਰ ਜ਼ਿਲ੍ਹਾ ਦੇ ਮੁਖੀ ਮੈਡਮ ਕੌਂਟਰੀ ਬਈ ਜਿਹੜੇ ਪਤਨ ਕਿ ਉਹਨਾਂ ਨੇ ਪੀਸਫੁਲਿ ਲਕਸ਼ਿਖਾਇਆ ਮੈਂ ਇਸ ਕਰਕੇ ਉਹਨਾਂ ਨੂੰ ਵਧਾਈ ਦਿੰਦਾ ਔਰ ਦੂਜੀ ਗੱਲ ਸਾਡੀ ਪਾਰਟੀ ਜਿੱਤੀ ਕੋਈ ਸ਼ੱਕ ਨਹੀਂ ਔਰ ਅਸੂਲਨ ਤੌਰ ਦੇ ਉੱਤੇ ਜਿੰਨਾ ਅਕੀਦੂ ਲੈ ਕੇ ਇਹ ਪਾਰਟੀ ਸ਼ੁਰੂ ਹੋਈ ਸੀ ਕਿ ਬਹੁਤੇ ਲੋਕਤੰਤਰ ਨੂੰ بچਾਉਣ ਵਾਸਤੇ ਨਸ਼ਾ ਪੈਸਾ ਇਸ ਤੋਂ ਗੁਰੇਜ਼ ਕੀਤਾ ਜਾਵੇ ਬਹੁਤ ਵਰਤਿਆ ਸ਼ੱਕ ਨਹੀਂ ਮੈਂ ਉਸ ਵੇਲੇ ਚਿੰਤਤ ਵੀ ਮੈਂ ਪਾਰਟੀ ਹਾਈ ਕਮਾਂਡ ਨੂੰ ਇਸ ਗੱਲ ਦੀ ਅਗਾ ਵੀ ਕਰੂੰਗਾ ਕਿ ਸਾਨੂੰ ਨੁਕਸਾਨ ਨਹੀਂ ਦੇ ਸਕਦਾ ਉਹਨਾਂ ਦੇ ਸਮੇਂ ਚ ਜਿੱਥੋਂ ਤੱਕ ਮੇਰਾ ਸੁਣ ਸੀ ਕਹਿੰਦੇ ਇੱਕ ਵਾਰੀ ਮਹਾਰਾਜਾ ਰਣਜੀਤ ਸਿੰਘ ਜਾਰੇ ਸੀ ਬਡੇ ਤਾਲੇ ਸ਼ਾਸ ਕਰਿਆ ਇੱਕ ਬੁੜੀ ਲੋਹੇ ਦਾ ਤਵਾ ਚੱਕ ਕੇ ਉਹਨਾਂ ਵੱਲ ਵਧੀ ਜਾਵੇ ਜਿਹੜੇ ਉਹਦੇ ਅਹਲਕਾਰ ਕਰ ਹੋ ਜਾਉ ਸਮੇਂ ਦੇ ਸਿਪਾਸ ਨਾਲ ਹੋ ਉਹਨਾਂ ਨੇ ਬੁੜੀ ਨੂੰ ਰੋਕ ਲਿਆ ਉਹ ਪੁੱਛਿਆ ਵੀ ਤੂੰ ਕੀ ਕਿਉਂ ਵਧੀ ਜਾਨੀ ਇੱਧਰ ਉਹ ਕਹਿੰਦੀ ਬਾ ਲੋਹੇ ਦੇ ਤਵੇ ਨੂੰ ਸੋਨੇ ਦਾ ਬਣਾਉਣਾ ਮਿਹਰੂ ਦੱਸਿਆ ਵੀ ਜਿਹੜਾ ਜ ਜਿਹਦੀ ਹੱਥ ਲੱਗੇ ਰਾਜੇ ਦਾ ਐਸਾ ਮਹਾਰਾਜਾ ਰਣਜੀਤ ਸਿੰਘ ਦਾ ਉਹ ਸੋਨੇ ਦਾ ਬਣ ਜਾਂਦਾ ਮਹਾਰਾਜਾ ਰਣਜੀਤ ਸਿੰਘ ਨੂੰ ਕਹਿ ਵੀ ਉਹ ਮੇਰੇ ਕੋਲ ਲਿਆਓ ਜਦੋਂ ਉਹ ਕਿਹਾ ਇਹ ਗੱਲ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਵੀ ਉਹ ਸੋਨੇ ਦਾ ਤਵਾ ਦੇ ਕਿੜਾ ਤੂੰ ਇਨਜਕੀਂ ਕਰਕੇ ਇਹ ਮੇਰੇ ਤੇ ਉਹ ਕਹਿੰਦੀ ਹਾਂ ਮੈਨੂੰ ਯਕੀਨ ਹੈ ਕਹਿੰਦੇ ਆ ਤੂੰ ਲੋਕ ਕਦਰਨ ਮੇਰੀ ਇਸ ਲੱਕੇ ਦੇ ਲੋਕਾਂ ਦਾ ਮੇਰੇ 40 42 ਸਾਲ ਤੋਂ ਇੱਕ ਯਕੀਨ ਹੈ ਮੈਂ ਕਿਉਂਕਿ ਪਾਰਟੀ ਨੇ ਮੈਨੂੰ ਹਕਮ ਕੀਤਾ ਸੀ ਕੈਂਡੀਡੇਟ ਦਾ ਮੈਂ ਲੇਤਾ ਸੀ ਪਰ ਪਾਰਟੀ ਨੇ ਉਹ ਨੂੰ ਟਿਕਟ ਦਿੱਤੀ ਸੀ ਜਿਹੜਾ ਮੁੰਡਾ ਆਜ਼ਾਦ ਰਡਾ ਗੁਰਬਿੰਦਰ ਸਿੰਘ ਗੁੰਦੜਾ ਕਿ ਮੇਰਾ ਕੋਈ ਟੁਕ ਨਹੀਂ ਬੰਦੀ ਸੀ ਕਿ ਮੈਂ ਉਹ ਸਹਰੋਧ ਕਰ ਸਕਾਂ ਮੇਰੇ ਲੋਕਾਂ ਦਾ ਮੈਂ ਵਿਸ਼ਵਾਸ ਨਹੀਂ ਤੋੜਨਾ ਚਾਹੁੰਦਾ ਸੀ ਵਿਸ਼ਵਾਸ ਬਣਾਉਣ ਤੇ ਮੈਨੂੰ 42 ਸਾਲ ਲੱਗੇ ਤੇ ਜੇ ਮੈਂ ਅੱਜ ਇਸ ਵਿਸ਼ਵਾਸ ਨੂੰ ਤੋੜ ਦਿੰਦਾ ਮੇਰੇ ਕੋਲੇ ਮਹੱਲੇ ਦੇ 15 ਬੰਦੇ ਐ ਸੀ ਉਹਨਾਂ ਨੇ ਕਹਿ ਵੀ ਸੀ ਤੁਹਾਡੇ ਤੇ ਰੱਬਰ ਦਾ ਵਿਸ਼ਵਾਸ ਕਰਦੇ ਸੀ ਤੁਸੀਂ ਇਸ ਨੂੰ ਪਾਰਟੀ ਛਾ ਕੇ ਟਿਕ ਤਵਾ ਕੇ ਫਿਰ ਟਿਕਟ ਕਰਾਤੀ ਸਾਡੇ ਨਾਲ ਬੇਇਮਾਨੀ ਤੇ ਮੇਰੀ ਜ਼ਿੰਦਗੀ ਦੇ ਸਭ ਢੀਕੇ ਮੈਂ ਰੱਬ ਹੀ ਮਨ ਹਵਾਸ਼ਾ ਕਮਜੀ ਹੋਇਆ ਇਸ ਲਈ ਜੋਖੀ ਹੋਇਆ ਮੈਨੂੰ ਉਹ ਠੀਕ ਹੈ ਮੈਂ ਉਸ ਤੇ ਸੰਤੁਸ਼ਟ ਹਾਂ ਕੋਈ ਡਰ ਨਹੀਂ ਔਰ ਪਾਰਟੀ ਦੀਆਂ ਨੀਤੀਆਂ ਨੇ ਉਸ ਤੇ ਮੈਂ ਤਾਂ ਵੈਸੇ ਜ਼ਿੰਦਗੀ ਦੇ ਵਿੱਚ ਫੈਲਾ ਦਿੱਤਾ ਹੈ ਅੱਗੇ ਤੋਂ ਵਧਦੇ ਰਹਾਂਗੇ ਪਾਰਟੀ ਦਾ ਹੋਣ ਕੋਲ ਕੰਮ ਕਰਨ ਦੇ ਵਿੱਚ ਕਰੀ ਇਹਨੇ ਲੈਜਿਸਲੇਟਰ ਮੈਂ ਨੰਬਰ ਚੋਟੀ ਬੰਦੀ ਤੁਮ ਕਰਨਾ ਸਰ ਕਲੀਅਰ ਡਰਾਈਵਿੰਗ ਜੋ ਹੈ ਇਹ ਆਪਣੇ ਖਾਣ ਦੀ ਹੋਗਾ ਹੈ ਇਹ ਜਿਹੜੀਆਂ ਪਾਰਟੀਆਂ ਬਿਲਕੁਲ ਇਤਸਾਹ ਦੀਆਂ ਲੋਕਤਾਂ ਦੇ ਰੱਖੋ ਜੋ ਮੈਨੂੰ ਲੱਗਦਾ ਹੈ ਇਹ ਕੈਂਡੀਡੇਟ ਹੀ ਉਹ ਤੋਂ ਬਣਿਆ ਜਦੋਂ ਪਾਰਟੀਆਂ ਦੇ ਦੂਜੀ ਪਾਰਟੀਆਂ ਦੇ ਬੰਦਿਆਂ ਨਾਲ ਮੀਟਿੰਗ ਹੋ ਗਈ ਉਹ ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ ਚੰਡੀਗੜ੍ਹ ਦੇ ਨਾਲ ਮੀਟਿੰਗ ਹੋਈ ਇਹ ਸਾਰਾ ਕੰਫਰੰਸ ਜਿਹੜੇ ਇਸ ਇਲਾਕੇ ਦੇ ਅਕਾਲੀ ਆਗੂ ਨੇ ਜਿਹੜੇ ਸੁਖਵੀਰ ਸਿੰਘ ਵਾਲੇ ਬੜ ਨੇੜੇ ਮਨਨਾਗਰ ਰਹਿੰਦਾ ਜਿਹੜੇ ਖੁਦ ਇਥੋਂ ਕੈਂਡੀਡੇਟ ਰਹੇ ਔਰ ਉਹਨੂੰ ਰਾਜਨੀਤੀ ਕਿ ਹੱਗ ਲਾਉਣਾ ਪੱਗਿਆ ਉਹਨਾਂ ਨਾਲ ਲਗਾਤਾਰ ਇਹਨਾਂ ਦਾ ਸੰਪਰਕ ਸੀ ਔਰ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਤੁਸੀਂ ਕੈਂਡੀਡੇਟ ਕੰਮ ਹੋ ਦੇ ਜਿੰਨੇ ਉਹਨਾਂ ਨੇ ਦਿੱਤਾ ਵੀ ਇਹਨਾਂ ਦੀ ਕੋਸ਼ਿਸ਼ ਇਹ ਸੀ ਜੇ ਬਰਵਿੰਦਰ ਨਾਂ ਲੜਦਾ ਇਹਨਾਂ ਨੇ ਸਾਰੇ ਕੈਂਡੀਡੇਟਾਂ ਦੀਆਂ ਕਾਗਜ਼ਾਂ ਜਾਂ ਰੱਦ ਕਰਾਉਣੀ ਸੀ ਤੇ ਜਾਂ ਉਹਨਾਂ ਨੂੰ ਵੈਟ੍ਰਾ ਕਰ ਦੇਣਾ ਸੀ ਮੇਰਾ ਲੋਕਾਂ ਦੇ ਨਾਲ ਜਿਹੜਾ ਵਾਦਾ ਸੀ ਮੈਂ ਉਸ ਤੇ ਖਰਾਬਤ ਨਹੀਂ ਮੈਂ ਕਦੇ ਵੀ ਕਿਸੇ ਨੂੰ ਜਿਮਾਨ ਦੇ ਕੇ ਪਿੱਛੇ ਨਹੀਂ ਹਟਿਆ ਕਿਸੇ ਗੱਲ ਦੀ ਪ੍ਰਵਾਕ ਕਿਤੇ ਬਣਾ ਤੇ ਮੈਂ ਇਸ ਲਾਈਨ ਦੇ ਉੱਤੇ ਨਾ ਕਰੇ ਪਹਿਲਾਂ ਛੱਡੀ ਹੈ ਨਾ ਗੱਲ ਲੋਕਾਂ ਵਿੱਚ ਜਿਹੜੀ ਹੈਗੀ ਹੈ ਵੀ ਅੱਜ ਕੱਲ੍ਹ ਗੱਲ ਰਹਿ ਗਈ ਹੈ ਚਰਚਾ ਇਹ 2022 ਦੇ ਵਿੱਚ ਤੁਸੀਂ ਇੱਕ ਐਮਸੀ ਹੋਣ ਦੇ ਨਾਤੇ ਇੱਕ ਮੰਤਰੀ ਨੂੰ ਹਰਾਇਆ ਸੀ ਲੋਕ ਕਹਿੰਦੇ ਵੀ ਹੁਣ ਇੱਕ ਵੀ ਹੁਣ ਐਮਸੀ ਨੇ ਇੱਕ ਕੈਮਰਨ ਹਰਾਤਾ ਠੀਕ ਕਿ ਨਹੀਂ ਸਰ ਨਹੀਂ ਇੱਕ ਐਮਸੀ ਨੇ ਇੱਕ ਕੈਮਰੇ ਦੀ ਫੋਟੋ ਲਾ ਕੇ ਲੋਕਾਂ ਨੂੰ ਪ੍ਰਚਾਰ ਦਿੱਤਾ ਜਿਵੇਂ ਮੈਂ ਜਦੋਂ ਸੀ ਨਾ ਮੇਰੀ ਫੋਟੋ ਲਾ ਕੇ ਪ੍ਰਚਾਰ ਕਰਦਾ ਉਹ ਲੋਕਾਂ ਨੂੰ ਜਾ ਕੇ ਇਹ ਨਾ ਕਹਿੰਦੇ ਕਿ ਜਗਰੂਪ ਸਿੰਘ ਸਾਡੇ ਨਾਲ ਹੈ ਜਦੋਂ ਇੱਥੇ ਅਮਨੁਰਾਇ ਜੀ ਉਹਦੀ ਮੇਰੀ ਫੋਟੋ ਲਾਈ ਸੀ ਜੇ ਇਹ ਗੱਲ ਸੀ ਮੈਨੂੰ ਉਹ ਕਹਿੰਦੇ ਵੀ ਅਸੀਂ ਛੋਟੀ ਫੋਟੋ ਨਹੀਂ ਲੈਂਦੇ ਕਿਉਂਕਿ ਸਾਡੇ ਨਾਲ ਫਿਰ ਬੜੀ ਚੰਗੀ ਗੱਲ ਸੀ ਕਿਉਂਕਿ ਮਾਦਾ ਪ੍ਰਚਾਰ ਕੀਤਾ ਨਾਵਾ ਡੋਟੂ ਦਾ ਗਏ ਨਾਵਾ ਨਾ ਨੀ ਮੀਟਿੰਗਾਂ ਨੂੰ ਸਨਮੋਦਨ ਕੀਤਾ ਸੀ ਸਿੱਖੀ ਸਰਪ ਲੋਕਾਂ ਦੇ ਸਾਹਦੇ ਤੇ ਕਿਉਂ ਨਹੀਂ ਕੀਤਾ ਵਿਸ਼ਵਾਸ ਹੀ ਲੋਕਾਂ ਨੇ ਬਹੁਤ ਜੀ ਲੋਕਾਂ ਨੇ ਇੱਡਾ ਬੜਾ ਵਿਸ਼ਵਾਸ ਕੀਤਾ ਜੀ ਜਿਹੜੀ ਐਨੀ ਵੋਟ ਪਈ ਗਈ ਇਹ ਉਹ ਜਾਗਦੇ ਜੁਨੀਅਨ ਲੋਕਾਂ ਦੀ ਪੀੜੀ ਦੀ ਠੀਕ ਹੈ ਪੈਸਾ ਆ ਦਾ ਰੋਲ ਹਲਾ ਕਰਦਾ ਹੈ ਰੋਲਾ ਨਹੀਂ 3-3000 ਨੂੰ ਵੋਟ ਬਿਕਣੀ 5-5000 ਨੂੰ ਵੋਟ ਪਈ ਕਿਉਂ ਕਿਉਂ ਕੋਈ ਪ੍ਰੋਬਲਮ ਨਹੀਂ ਹੁੰਦੀ ਡਿਵੀਜ਼ਨ ਆਮਨ ਰੌੜਾ ਜੀ ਜਦੋਂ ਨੀ ਕਰਤੀ ਗਏ ਉਹਨੇ ਕਿਹਾ ਕਿ ਪਾਰਟੀ ਲੈਵਲ ਤੋਂ ਉੱਪਰ ਕੋਈ ਬੰਦਾ ਨਹੀਂ ਹੁੰਦਾ ਜੀ ਪਰ ਆਪ ਦੀ ਜ਼ਮੀਰ ਤੋਂ ਉੱਤੇ ਕੋਈ ਬੰਦਾ ਨਹੀਂ ਹੁੰਦਾ ਜੇ ਜਮੀਰ ਨੂੰ ਜਿਉਂਦੀ ਰੱਖਣਾ ਹੈ ਪਾਰਟੀ ਕੌਜੀ ਥਾਂ ਹੈ ਮੁਖਰੀ ਜ਼ਮੀਰ ਕੌਜੀ ਥਾਂ ਹੈ ਜੇ ਮੈਂ ਵਿਸ਼ਵਾਸ ਆਪ ਦੇ ਇਲਾਕੇ ਦੇ ਲੋਕਾਂ ਦਾ ਤੋੜ ਲੈਂਦਾ ਮੈਨੂੰ ਜਿਉਂਦੇ ਜੀ ਤੇ ਮੇਰੇ ਜਾਣ ਤੋਂ ਬਾਅਦ ਸਾਡੇ ਪਰਿਵਾਰ ਨੂੰ ਬੇਈਮਾਨਾ ਦਾ ਪਰਿਵਾਰ ਕਹਿਣਾ ਸੀ ਕਿਉਂਕਿ ਉਹ ਮੁੰਡੇ ਨੂੰ ਕਿਉਂਕਿ ਉਹ ਕਾਦੀ ਦਾ ਲੱਗ ਨਹੀਂ ਰਿਹਾ ਸੀ ਸਰਦਾਰ ਸੀ ਉਹਨਾਂ ਦਾ ਉਹ ਛੜਾ ਕੇ ਮੈਂ ਜੁਆਇਨ ਕਰਾਇਆ ਟਿਕਟ ਲੈ ਕੇ ਆਇਆ ਟਿਕਟ ਉਹਦੇ ਹੱਥੇ ਹੀ ਸੀ ਤੇ ਉਹਨਾਂ ਨੂੰ ਸਿੱਧਾ ਅੱਗੇ ਹੀ ਸੀ ਮੈਂ ਤੇ ਆ ਕੇ ਲਾਇਆ ਸੀ ਕਿ ਤੁਸੀਂ ਵਈ ਉਹ ਨਹੀਂ ਕੀਤੀ ਐ ਸਾਨੂੰ ਪਾਰਟੀ ਵੀ ਛਡਾਤੀ ਟਿਕਟ ਦੇ ਕੇ ਐਸ਼ ਕਰਕੇ ਬਿਤਾਦੀ ਕਿਸੇ ਨੂੰ ਹੋਰ ਲੜਵਾਉਣਾ ਸੀ ਤੁਸੀਂ ਸਾਡਾ ਬੇਈਮਾਨੀ ਕਿ ਕਿ ਮੈਂ ਬੇਈਮਾਨ ਖਬਰੀ ਸ਼ੁਰੂ ਕਰਾਂ। ਜੀ ਸਰ ਇੱਕ ਗੱਲ ਸਾਉਂ ਤੁਸੀਂ ਉਦੋਂ ਕੋਈ ਗੱਲ ਨਹੀਂ ਕੀਤੀ ਜਦੋਂ ਤੁਸੀਂ ਬੰਦਰਗੜ ਤੋਂ ਟਿਕਟ ਦਿਵਾ ਦਿੱਤੀ ਸੀ। ਉਸ ਤੋਂ ਬਾਅਦ ਇੱਕੜ ਚੇਂਜ ਹੋਣ ਦੀ ਹੈ। ਉਦੋਂ ਤੁਸੀਂ ਪੰਜਾਬ ਤਾਂ ਨਾਲ ਕੋਈ ਸਵਿਸ਼ਣ ਨਹੀਂ ਕਰਾਇਆ। ਕੀ ਕੀਤੀ ਸੀ? ਇਹ ਨਾਲ ਇੰਡੀਆ ਜਨ ਸ਼ਕਤੀ ਸੰਦੀਪ ਪਾਟਜੀ ਨਾਲ ਵੀ ਕੀਤੀ ਸੀ। ਉਹਨਾਂ ਨੇ ਮੈਨੂੰ ਕਿਹਾ ਵੀ ਬੜੀ ਗਲਤ ਗੱਲ ਕੀਤੀ ਹੈ। ਮੈਂ ਪੰਜਾਬ ਦੇ ਮਸਲੇ ਜਖੜੀ ਸੀ ਦਿੱਤਾ। ਇਹ ਬਹੁਤ ਮਾੜੀ ਗੱਲ ਕੀਤੀ ਹੈ ਰਾਕੇ ਦਾ ਐਮਐਲਏ ਹੋਵੇ ਔਰ ਉਹਦਾ ਆਪ ਦਾ ਪਾਰਟ ਹੋਵੇ ਉਹ ਕੈਂਡੀਡੇਟ ਉਹਦੇ ਮੁਤਾਬਕ ਚਾਹੀਦਾ ਉਹਨਾਂ ਨੇ ਸਾਨੂੰ ਤਿੰਨਾਂ ਨੂੰ ਫਿਰ ਵੀਡੀਓ ਕੌਨਫਰੈਂਸ ਕੀਤੀ ਜਿਹਦੇ ਚਮੜਾ ਵਾਲਾ ਸੀ ਮੈਂ ਵੀ ਸੀ ਸਨੀ ਅਲੂ ਵਾਲੀ ਅਸੀਂ ਮੈਂ ਉਹਨਾਂ ਨੇ ਕਿ ਪੁੱਛਿਆ ਅਬ ਬਤਾਓ ਕੀ ਬਾਤ ਹੈ ਮੈਂ ਉਹਨਾਂ ਨੂੰ ਜੋ ਪਹਿਲਾਂ ਕਹੇ ਸੀ ਰਿਪੀਟ ਕਰਤਾ ਵੀ ਆ ਗੱਲ ਹੋਈ ਹੈ ਮਨੋ ਰਵੀ ਦੱਸਿਆ ਕਿ ਮੇਰਾ ਭਤੀਜਾ ਇਸ ਵਾਰ ਦਾ ਪ੍ਰਧਾਨ ਚੋਰ ਕੈਂਡੀਡੇਟ ਸੀ ਉਹ ਕਹਿੰਦੇ ਫਿਰ ਉਸ ਕੋਲ ਨਹੀਂ ਦਵਾਈ ਤੇ ਇੱਕ ਮਹੀਨੇ ਮੈਂ ਉਹਦੇ ਪ੍ਰਵਾਹਕ ਰਿਸਕ ਕਰਕੇ ਜੀ ਦਵਾਈ ਕਿ ਪ੍ਰਭਾਵਵਾਦਾ ਦੋਸ਼ ਰੱਖਦਾ ਮੈਂ ਪ੍ਰਵਾਹਕ ਚੋਕੇ ਕੈਂਡੀਡੇਟ ਨੂੰ ਨਹੀਂ ਚੱਲਣ ਉਹ ਕਹਿੰਦੇ ਓਕੇ ਫਿਰ ਉਹਨੇ ਰੋਣਾ ਸਾਹਮਣੂ ਰੋਣਾ ਸਾਹਮਣੂ ਬਾਤ ਸੁਣ ਲਈ ਲੋਕ ਸਭ ਕਹਿ ਰਹੇ ਹਾਂ ਜੀ ਔਰ ਉਹੜਾ ਸਾਹਮਣੇ ਸਪਸ਼ਟ ਕਿਹਾ ਜੀ ਜੋ ਕਹਿ ਰਹੇ ਸੱਚ ਬਾਅਦ ਵਿੱਚ ਉਹਨਾਂ ਨੇ ਕਿਹਾ ਜੀ ਹੁਣ ਤੁਸੀਂ ਫੋਨ ਬੰਦ ਕਰ ਲਓ ਬਾਅਦ ਚ ਉਹਨਾਂ ਨੇ ਕੀ ਗੱਲ ਕੀਤੀ ਹੈ ਟੈਕ ਗਿਲਸਾ ਲੋਕਾਂ ਨੇ ਇਹ ਕਿ ਗਿਲਸਾ ਦੀ ਐਮਐਲਏ ਦੀ ਨੂੰ ਸਿੱਧੇ ਖਤਰਾ ਖਿਆ ਜਾ ਕੇ ਪਾਰਟੀ ਨੂੰ ਦੇ ਟੈਕਸ ਲੋਕਾਂ ਨੇ ਮੈਨੂੰ 5 ਸਾਲਾਂ ਵਾਸਤੇ ਚੁਣਿਆ ਇਹਨੂੰ ਕੋਈ ਸਬਦਾਨਕ ਤੌਰ ਤੇ ਨਾ ਮੇਰੀ ਪਾਰਟੀ ਨੂੰ ਖਿਲਾਵੇ ਮੈਂ ਪਾਰਟੀ ਦਾ ਕੰਮ ਕਰਦਾ ਹਾਂ ਲੋਕਾਂ ਦਾ ਕੰਮ ਕਰਦਾ ਹਾਂ ਮੈਂ ਕਰਦਾ ਰਹੂੰਗਾ ਮੈਂ ਜੇ ਐਮਐਲਏ ਨਹੀਂ ਸੀ ਤਾਂ ਵੀ ਲੋਕਾਂ ਦੀ ਸੇਵਾ ਕੀਤੀ ਜੇ ਮੈਂ ਐਮਸੀ ਸੀ ਤਾਂ ਵੀ ਲੋਕਾਂ ਦੀ ਸੇਵਾ ਕੀਤੀ ਮੈਂ ਆਉਦੇ 42 ਤੋਂ 43 ਸਾਲ ਲੋਕ ਸੇਵਾਟ ਕੱਢਿਆ ਲੋਕ ਸੇਵਾ ਵਾਸਤੇ ਮੇਰੇ ਰਹਿਣਾ ਜ਼ਰੂਰੀ ਹੁੰਦਾ ਇਹ ਤਾਂ ਹੁਣ ਲੋਕਾਂ ਨੇ ਮੈਨੂੰ 5 ਸਾਲ ਚੁਣਿਆ ਹੈ ਸੰਵਧਾਨਕ ਤੌਰ ਤੇ ਕੋਈ ਕੋਈ ਕਹਿਦਾ ਨਹੀਂ ਕਿ ਨਾ ਹੀ ਮੈਨੂੰ ਪਾਰਟੀ ਕੱਢੇ ਮੇਰਾ ਪਾਰਟੀ ਵਿੱਚ ਵਾਸ ਹੈ ਪਾਰਟੀ ਨੂੰ ਮੇਰੇ ਦਿੰਦੀ ਵਾ ਠੀਕ ਹੈ